ਤੇਰੀ ਸੁਣਾਂਗਾ। ਹਾਲੇਲੂਇਆ। ਜਦੋਂ ਅਸੀਂ ਪਰਮੇਸ਼ਰ ਦੀ ਆਵਾਜ਼ ਨੂੰ ਸੁਣਾਂਗੇ ਨਾ, ਤਾਂ ਪਰਮੇਸ਼ਰ ਵੀ ਸਾਡੀ ਆਵਾਜ਼ ਨੂੰ ਸੁਣਦਾ ਵਾ। ਠੀਕ ਹੈ, ਮੈਂ ਕਈ ਵਾਰ ਕਹਿੰਦਾ ਵੀ ਕਈ ਲੋਕ ਮੇਰੇ ਤੋਂ ਸਲਾਹ ਲੈਣਗੇ, ਮੈਂ ਕਹਿੰਦਾ ਵੀ ਜੋ ਸਲਾਹ ਦਿੰਦਾ ਫਿਰ ਉਹਨੂੰ ਰੱਖ ਲਿਆ ਕਰੋ, ਉਹ ਤੁਹਾਡੇ ਲਈ ਫਾਇਦਾ ਹੀ ਹੋਵੇਗਾ, ਉਹਦੇ 'ਚ ਘਟੀ ਨਹੀਂ ਹੋਵੇਗੀ। ਜਾਂ ਤੇ ਫਿਰ ਮੇਰੇ ਤੋਂ ਸਲਾਹ ਲਓ ਨਾ, ਜੇ ਲੈ ਲਈ ਹੈ ਨਾ, ਉਹਨਾਂ ਨੂੰ ਕਬੂਲ ਕਰ ਲਓ, ਉਹ 'ਚ ਫਾਇਦਾ ਹੋਵੇਗਾ ਤੁਹਾਡਾ। ਤੋ ਕਈ ਲੋਕ, "ਨਹੀਂ ਪਾਸਟਰ ਜੀ, ਇਦਾਂ ਨਹੀਂ ਹੋ ਸਕਦਾ, ਇਦਾਂ ਨਾ ਆਪਾਂ ਇਦਾਂ ਕਰ ਲਈਏ।" ਫਿਰ ਆਖੀਦਾ ਤੂੰ ਕਰ ਲੈ ਜੋ ਤੇਰੀ ਮਰਜ਼ੀ ਹੈ, ਫਿਰ ਤੂੰ ਸਲਾਹ ਲੈਣ ਕਰ ਲਈ ਆਇਆ। ਠੀਕ ਹੈ, ਤੋ ਇਹ ਕਿ ਜੋ ਰੱਬ ਦਾ ਬੰਦਾ ਹੁੰਦਾ ਨਾ, ਉਹ ਆਪਣੇ ਪਰਮੇਸ਼ਰ ਤੋਂ ਪੁੱਛ ਕੇ ਦੱਸਦਾ ਕਿ ਪ੍ਰਭੂ, ਮੈਂ ਇਹਨਾਂ ਨੂੰ ਕੀ ਦੱਸਾਂ। ਸਾਡੇ ਕੋਲ ਹੀ ਬੈਠਾ ਹੁੰਦਾ, ਸਾਨੂੰ ਪਤਾ ਵੀ ਨਹੀਂ ਲੱਗਦਾ ਕਿ ਉਹ ਪ੍ਰਭੂ ਨਾਲ ਗੱਲਾਂ ਕਰਨ ਡਿਆ। ਹਾਲੇਲੂਇਆ। ਹੈਂ, ਮਨ ਮਨ ਵਿੱਚ ਪੁੱਛਣ ਡਿਆ ਪ੍ਰਭੂ ਨੂੰ ਕੁਝ ਕਿ ਮੈਂ ਇਹਨਾਂ ਨੂੰ ਕੀ ਉੱਤਰ ਦੇਣਾ ਹੈ। ਆਮੀਨ। पीछे आप देखते ना, वो अभी वो परिवार आ नहीं रहा, ਉਹਨਾਂ ਦੱਸੀ ਆਪਣੀ ਮਜਬੂਰੀ ਥੋੜ੍ਹੀ ਜਿਹੀ, ਪਾਸਟਰ ਜੀ, ਅਸੀਂ ਇਸ ਕਰਕੇ ਚਰਚ ਨਹੀਂ ਆ ਪਾ ਰਹੇ। ਤੋ ਇਹ ਪਰਮੇਸ਼ਰ ਹੈ, ਬਲਦੀ ਅੱਗ ਚੋਂ ਕੱਢਣ ਵਾਲਾ, ਰੱਖਣ ਵਾਲਾ, ਸਾਰੀ ਕਲੀਸਿਆ ਜਾਣਦੀ ਹੈ। ਅਸੀਂ ਜੋ ਪ੍ਰਭੂ ਦੇ ਸ਼ਬਦ ਮੂੰਹੋਂ ਨਿਕਲਦੇ ਨਾ, ਖੁਦਾ ਪੂਰਾ ਕਰਦਾ। ਪਰ ਗੱਲ ਹੈ ਵੀ ਕਈ ਵਾਰ ਅਸੀਂ ਪਹਿਚਾਨ ਨਹੀਂ ਪਾਉਂਦੇ। ਹਾਲੇਲੂਇਆ। ਰੱਬ ਦੇ ਦਾਸਾਂ ਨੂੰ ਅਸੀਂ ਪਹਿਚਾਨ ਨਹੀਂ ਪਾਉਂਦੇ, ਵੇਖਦੇ ਜ਼ਰੂਰ ਰਹਿੰਦੇ ਪਰ ਪਹਿਚਾਨ ਨਹੀਂ ਹੁੰਦੀ ਸਾਨੂੰ ਕਿ ਇਹ ਪਰਮੇਸ਼ਰ ਦਾ ਇੱਕ ਦਾਸ ਹੈ। ਸਾਨੂੰ ਲੱਗਦਾ ਜਿਹੜੇ ਵੱਡੇ ਵੱਡੇ ਉਹ ਦਾਸ ਹੈ ਪਰਮੇਸ਼ਰ ਦੇ, ਜਿਹੜੇ ਛੋਟੇ ਇਹ ਦਾਸ ਨਹੀਂ ਗੇ। ਸੇਵਕ ਜਿਹੜੇ ਛੋਟੇ ਨੇ, ਜ਼ਿਆਦਾ ਸਟਰਗਲ ਕਰਦੇ ਪਰਮੇਸ਼ਰ ਦੇ ਵਿੱਚ, ਜ਼ਿਆਦਾ ਮਿਹਨਤ ਕਰਦੇ ਆ, ਜ਼ਿਆਦਾ ਸਟਰਗਲ ਵਿੱਚ ਦੀ ਨਿਕਲਦੇ ਆ, ਜ਼ਿਆਦਾ ਦੁੱਖਾਂ ਵਿੱਚ ਦੀ ਨਿਕਲ ਕੇ ਵੀ ਪ੍ਰਭੂ ਦੀ ਭਗਤੀ ਕਰਦੇ ਨੇ, ਜ਼ਿਆਦਾ ਮਹਿਮਾ ਕਰਦੇ ਨੇ, ਜ਼ਿਆਦਾ ਫਿਰ ਵੀ ਖੁਦਾ ਨਾਲ ਲੱਗੇ ਰਹਿੰਦੇ, ਜੁੜੇ ਰਹਿੰਦੇ ਨੇ। ਤੋ ਇਸ ਕਰਕੇ ਪਰਮੇਸ਼ਵਰ ਜੋ ਆਪਣੇ ਦਾਸ ਦੀ ਗੱਲ ਨੂੰ ਮੰਨਦਾ ਹੈ, ਪਰਮੇਸ਼ਰ ਆਪਣੇ ਦਾਸ ਦੇ ਜ਼ਰੀਏ ਹੀ ਸਾਨੂੰ ਕੁਝ ਦੱਸਦਾ ਹੈ, ਸਾਡੇ ਲਈ ਭਲਾ ਕਰਦਾ ਹੈ। ਜੇ ਤੁਸੀਂ ਆਪਣੇ ਅਗੁਵੇ ਦੀ ਗੱਲ ਸੁਣੋਗੇ ਤਾਂ ਤੁਹਾਡੇ ਲਈ ਪ੍ਰੇ ਕਰੇਗਾ, ਪ੍ਰਾਰਥਨਾ ਕਰੋ, ਕਹੇਗਾ ਕਿ ਨਹੀਂ, ਉਹਨਾਂ ਮੇਰੀ ਗੱਲ ਮੰਨ ਕੇ ਕੀਤਾ, ਹੁਣ ਮੈਂ ਇਹਨਾਂ ਲਈ ਕੀ ਕਰਨੀ ਆ? ਪ੍ਰਾਰਥਨਾ ਕਰਨੀ ਹੈ। ਹਾਲੇਲੂਇਆ। ਹੁਣ ਇਹਨਾਂ ਲਈ ਮੈਂ ਪ੍ਰਾਰਥਨਾ ਕਰਨੀ ਹੈ ਕਿ ਵੀ ਇਹਨਾਂ ਮੇਰੀ ਗੱਲ ਨੂੰ ਸੁਣਿਆ। ਫਿਰ ਉਹ ਪਰਮੇਸ਼ਰ ਦੇ ਅੱਗੇ ਆਪਣੇ ਘੁੱਟਨੇ ਟੇਕਦਾ, ਪਰਮੇਸ਼ਰ ਨੂੰ ਕਹਿੰਦਾ ਕਿ ਪਰਮੇਸ਼ਰ, ਇਹਨਾਂ ਦਾ ਕੰਮ ਕਰ, ਜੋ ਵੀ ਕਹਿੰਦੇ ਇਹਨਾਂ ਦਾ ਕਰ ਦੇ। ਤੋ ਰੱਬ ਫਿਰ ਸੁਣ ਕੇ ਉਸ ਕੰਮ ਨੂੰ ਕੀ ਕਰਦਾ? ਪੂਰਾ ਕਰਦਾ। ਇੱਕ ਵਾਰ ਦੀ ਗੱਲ ਹੈ, ਜਦੋਂ ਮਰਕਸ ਪਹਿਲੀ ਵਾਰ ਮੈਨੂੰ ਮਿਲਿਆ ਸੀ ਤੇ ਘਰ ਦੀ ਬਰਕਤ ਨਹੀਂ ਸੀ ਹੈਗੀ ਇਹਦੇ ਕੋਲੇ, ਹਨਾ ਮਰਕਸ? ਤੇ ਰੋਇਆ ਸੀ ਮੇਰੇ ਕੋਲੇ। ਤੇ ਮੈਂ ਕਿਹਾ ਸੀ, "ਮਰਕਸ, ਤੇਰਾ ਘਰ ਜੋ ਨਾ ਇੱਕ ਮਹੀਨੇ ਦੇ ਵਿੱਚ ਹੀ ਖੜਾ ਹੋ ਜਾਏਗਾ।" ਹਾਲੇਲੂਇਆ। ਉਦੋਂ ਮੈਂ ਨਵਾਂ ਨਵਾਂ ਸੇਵਕ ਸਾਂ ਮੈਂ ਵੀ। ਤੋ ਗੱਲ ਮੂੰਹੋਂ ਨਿਕਲ ਗਈ, ਮੈਂ ਵੀ ਕਿਹਾ, ਮੈਂ ਗੱਲ ਕੱਢ ਬੈਠੇ ਮੂੰਹੋਂ, ਹੁਣ ਪਰਮੇਸ਼ਰ ਅੱਗੋਂ ਪੂਰਾ ਕਰਨ ਵਾਲਾ ਨਾ। ਤੇ ਇੱਕ ਮਹੀਨੇ ਦੇ ਵਿੱਚ ਅੰਦਰ ਨਾ ਇੱਟ ਹੀ ਇੱਟ ਕਰਤੀ ਆਪਣੇ ਘਰ ਦੇ ਵਿੱਚ। ਪ੍ਰਭੂ ਨੇ ਕਿੱਥੋਂ ਆਸ਼ੀਸ਼ ਖੋਲ੍ਹੀ, ਕਿੱਥੋਂ ਬਰਕਤ ਖੋਲ੍ਹੀ, ਸਭ ਚੀਜ਼ਾਂ ਆਉਣੀਆਂ ਪੂਰੀਆਂ ਹੋ ਗਈਆਂ। ਤੇ ਉਹਨਾਂ ਦਿਨਾਂ ਵਿੱਚ ਇਹਨਾਂ ਫਿਰ ਮੇਰੇ ਸੰਗ ਤੇ ਮੇਰੇ 18-19 ਦੀ ਗੱਲ ਹੈ ਜਦੋਂ ਨਾ, ਹਾਂ, 19 ਦੀ ਗੱਲ, ਜਦੋਂ ਇਹਨਾਂ ਫਿਰ ਆਪਣੇ ਘਰ ਜਿਹੜਾ ਘਰ ਬਣਾ ਲਿਆ। ਤੋ ਪਰਮੇਸ਼ਰ ਇਹ ਵਾ, ਉਹ ਆਪਣੇ ਬੰਦਿਆਂ ਦੇ ਬੋਲ ਪੂਰੇ ਕਰਨ ਵਾਲਾ ਪਰਮੇਸ਼ਰ ਹੈ, ਆਪਣੇ ਦਾਸਾਂ ਦੇ ਬੋਲ ਪੂਰੇ ਕਰਨ ਵਾਲਾ, ਪਰ ਗੱਲ ਮੰਨਣ ਨਾਲ। ਜੇ ਅਸੀਂ ਮੰਨਦੇ ਨਹੀਂ, ਫਿਰ ਅਸੀਂ ਘਾਟੇ ਦੇ ਵਿੱਚ ਜਾਂਦੇ ਹਾਂ ਅਸੀਂ। ਮੈਂ ਇੱਕ ਦੇਖ ਰਿਹਾ ਸੀ, ਉਹ ਡਾਕਟਰ ਦਿਖਾ ਰਹੇ ਸੀ ਇੱਕ ਚੀਜ਼, ਜੇ ਇੱਕ ਤੀਵੀਂ ਦੇ ਗਰਭ ਵਿੱਚ ਬੱਚਾ ਪੈਦਾ ਹੁੰਦਾ ਨਾ, ਕਿਸ ਤਰ੍ਹਾਂ ਹੁੰਦਾ? ਉਹ ਵਿਖਾ ਰਹੇ ਕਿ ਉੱਥੇ ਇੱਕ ਲਾਈਟ ਵੱਜਦੀ, ਲਾਈਟ ਵੱਜਣ ਦੀ ਉੱਦਾਂ ਗਰਭ ਦੇ ਵਿੱਚ ਇੱਕ ਲਾਈਟ ਵੱਜਦੀ, ਫਿਰ ਬੱਚਾ ਆਉਂਦਾ ਗਰਭ ਦੇ ਵਿੱਚ। ਤੇ ਇੱਥੇ ਜਦ ਲੜਕੀ ਪੈਦਾ ਹੁੰਦੀ, ਲੋਕੀ ਮੂੰਹ ਬਣਾ ਲੈਂਦੇ, ਰੋਣ ਵਾਲੇ ਮੂੰਹ ਬਣਾ ਲੈਂਦੇ। ਕਿਹਦੇ ਨਾਲ ਪੈਦਾ ਹੋਇਆ ਬੱਚਾ? ਇੱਕ ਲਾਈਟ ਪ੍ਰਕਾਸ਼ ਆਇਆ ਤਾਂ ਬੱਚਾ ਉੱਥੇ ਠਹਿਰ ਜਾਂਦਾ। ਹਾਲੇਲੂਇਆ। ਵਿਖਾ ਰਹੇ ਸੀ ਉਹ ਕੈਮਰੇ ਰਾਹੀਂ ਕਿ ਗਰਭ ਦੇ ਵਿੱਚ ਬੱਚਾ ਕਿਸ ਤਰ੍ਹਾਂ ਠਹਿਰਦਾ। ਸਾਰੀ ਨਾ ਜਾਣਕਾਰੀ ਵਿਖਾਈ ਤੇ ਇੱਕ ਲਾਈਟ ਵੱਜਦੀ ਉੱਪਰ ਸੇ ਆ ਕੇ ਔਰ ਬੱਚਾ ਠਹਿਰ ਜਾਂਦਾ। ਤੋ ਅਸੀਂ ਕੀ ਕਰਦੇ ਆਂ? ਬੇਟੀ ਹੋ ਗਈ ਤਾਂ ਮੂੰਹ ਬਣ ਗਿਆ, ਲਾਹਮੇ ਰੱਬ ਨੂੰ, ਤਾਨੇ ਰੱਬ ਨੂੰ। ਪਹਿਲਾਂ ਗਲਤੀਆਂ ਤੇ ਵੇਖੋ ਆਪਣੀਆਂ। ਵਫਾਦਾਰ ਕਿੰਨੇ ਆ ਪਰਮੇਸ਼ਰ ਨਾਲ ਅਸੀਂ, ਇਮਾਨਦਾਰ ਕਿੰਨੇ ਆ ਅਸੀਂ? ਹਾਲੇਲੂਇਆ। ਅਸੀਂ ਸਿਰਫ ਹੱਥ ਏਦਾਂ ਹੀ ਕੀਤੇ ਮੰਗਦੇ ਹੀ ਜਾਂਦੇ ਰੱਬ ਤੋਂ, ਪਰ ਜੋ ਉਹ ਕਹਿੰਦਾ ਉਹ ਨਹੀਂ ਕਰਨਾ ਚਾਹੁੰਦੇ। ਅਸੀਂ ਕਹਿੰਦੇ ਉਹ ਜੋ ਅਸੀਂ ਕਹਿੰਦੇ ਉਹ ਕਰਦਾ ਜਾਵੇ। ਫਿਰ ਕਿੱਦਾਂ? ਏਦਾਂ ਤਾਂ ਤੁਸੀਂ ਵੀ ਨਹੀਂ ਕਰਦੇ ਕਿਸੇ ਦੇ ਕਹਿਣੇ, ਕਰ ਦੋਗੇ? ਤੁਸੀਂ ਕਿਸੇ ਦਾ ਕੰਮ ਕਰੋ, ਤੁਹਾਡਾ ਕੋਈ ਨਾ ਕਰੇ, ਤੁਸੀਂ ਕਰੋਗੇ ਦੁਬਾਰਾ? ਉਹ ਤੇ ਪਰਮੇਸ਼ਰ ਕਹਿੰਦਾ, ਮੇਰੀ ਆਵਾਜ਼ ਨੂੰ ਸੁਣ, ਤੂੰ ਮੇਰੀ ਸੁਣ, ਫੇਰ ਮੈਂ ਤੇਰੀ ਸੁਣਦਾ। ਹਾਲੇਲੂਇਆ। ਪਹਿਲਾਂ ਅਸੀਂ ਸੁਣਨੀ ਆ, ਫੇਰ ਉਹ ਸਾਡੀ ਸੁਣਦਾ ਹੈ। ਆਮੀਨ। ਪਹਿਲਾਂ ਅਸੀਂ ਆਵਾਜ਼ ਸੁਣਨੀ, ਪਰ ਕੀ ਕਰਦੇ ਆ? ਅਸੀਂ ਕਹਿੰਦੇ ਉਹ ਸਾਡੀਆਂ ਸੁਣੇ ਤੇ ਅਸੀਂ ਉਹਦੀਆਂ ਨਾ ਸੁਣੀਏ। ਇਦਾਂ ਦਾ ਨਹੀਂ ਗਾ ਪਰਮੇਸ਼ਰ। ਕਿਸੇ ਦੇ ਜੀਵਨ ਜੋ ਕੁਛ ਹੋਣਾ ਹੁੰਦਾ, ਪ੍ਰਭੂ ਸਾਨੂੰ ਪਹਿਲਾਂ ਦੱਸਦਾ ਸੀ, ਪਹਿਲਾਂ ਹੀ ਕਿਹਾ ਸੀ, ਭਈ ਸਾਵਧਾਨ ਹੋ ਜਾਓ, ਪ੍ਰਾਰਥਨਾ ਕਰੋ, ਖੁਦਾ ਨਾਲ ਜੁੜ ਜਾਓ। ਠੀਕ ਹੈ, ਸਾਡਾ ਕਰਨਾ ਫਰਜ਼, ਮੰਨਣਾ ਨਾ ਮੰਨਣਾ ਅਗਲੇ ਦੀ ਮਰਜ਼ੀ, ਬਰਕਤ ਦੇਣਾ ਖੁਦਾ ਦਾ ਕੰਮ ਹੈ। ਹਾਲੇਲੂਇਆ। ਠੀਕ ਹੈ, ਆਸ਼ੀਸ਼ ਦੇਣੀ ਪਰਮੇਸ਼ਰ ਦਾ ਕੰਮ ਹੈ, ਤੁਰ੍ਹੀ ਫੂਕਣਾ ਸਾਡਾ ਕੰਮ ਹੈ। ਦਰਸ਼ਨ ਨਾ ਦੱਸੀਏ, ਬਾਅਦ ਚ ਦੱਸੀਏ, ਫਿਰ ਪਾਪ ਹੈ। ਫਿਰ ਆਖੇ, ਭਾਜੀ, ਪਹਿਲਾਂ ਤੁਸੀਂ ਸਾਨੂੰ ਦੱਸਿਆ ਨਹੀਂ, ਹੁਣ ਸਾਨੂੰ ਦਰਸ਼ਨ ਦੱਸਤਾ। ਆਪਾਂ ਜਦੋਂ ਦਰਸ਼ਨ ਦਾਂਗੇ, ਅਗਲੇ ਦਿਨ ਹੀ ਦਰਸ਼ਨ ਸ਼ੇਅਰ ਕਰ ਦਿੰਦੇ, ਭਾਈ ਤੁਹਾਡੇ ਬਾਰੇ ਪ੍ਰਭੂ ਜੀ ਵਿਖਾ ਰਿਹਾ ਤੇ ਆਪ ਦਾ ਸਾਵਧਾਨ ਹੋ ਜਾਓ, ਬਾਅਦ ਚ ਕੱਲ੍ਹ ਨੂੰ ਸਾਨੂੰ ਨਾ ਕਿਹੋ ਵੀ ਸਾਡੇ ਨਾਲ ਇਦਾਂ ਕਿਉਂ ਹੋਇਆ। ਹਾਲੇਲੂਇਆ। ਤੋ ਅਸੀਂ ਰੱਬ ਦੇ ਤਾਂ ਵਫਾਦਾਰ ਹੈ ਨਹੀਂ, ਤੋ ਰੱਬ ਤੇ ਦੋਸ਼ ਲਾਉਣੇ ਆ, ਖੁਦਾ ਦੇ ਬੰਦਿਆਂ ਦੋਸ਼ ਲਾਉਣੇ ਆ। ਠੀਕ ਹੈ, ਬਰਕਤ ਦੇਣੀ ਕੰਮ ਹੈ ਪਰਮੇਸ਼ਰ ਦਾ, ਉਹਦੀ ਆਗਿਆ ਤੇ ਚੱਲੋ ਪਰਮੇਸ਼ਰ ਦੇ, ਤਾਂ ਪਰਮੇਸ਼ਰ ਸਾਰੀ ਆਵਾਜ਼ ਨੂੰ ਸੁਣਦਾ ਵੀ ਹੈ। ਠੀਕ ਹੈ, ਅਸੀਂ ਬੁੜਬੁੜਾਉਣੇ ਆ ਖੁਦਾ ਦੇ ਦਾਸਾਂ ਦੇ ਖਿਲਾਫ, ਪ੍ਰਭੂ ਦੇ ਅਗੁਵੇ ਦੇ ਖਿਲਾਫ ਬੁੜਬੁੜਾਉਣੇ, ਤੇ ਪਰਮੇਸ਼ਰ ਸਾਡੀ ਆਵਾਜ਼ ਨੂੰ ਨਹੀਂ ਸੁਣਦਾ। ਆਓ ਪੜ੍ਹਾਂਗੇ ਇੱਕ ਆਇਤ।